ਪੌੜੀ ਚੌਦਵੀਂ। ਚੌਦਹ ਵਿਦਿਆ ਸਾਧਕੈ ਗੁਰਮਤਿ ਅਵਗਤ ਅਕਥ ਕਹਾਣੀ। ਫਿਰ ਜਿਹੜੇ ਗੁਰਮੁਖ ਨੇ ਨਾ, ਉਹ ਗੁਰਮਤਿ ਦੇ ਦੁਆਰਾ ਗੁਰੂ ਦੀ ਮੱਤ ਲੈ ਕਰਕੇ, ਗੁਰੂ ਦੀ ਸਿੱਖਿਆ ਲੈ ਕਰਕੇ ਜਿਹੜੀਆਂ ਚੌਦਾਂ ਵਿਦਿਆ ਮੰਨੀਆਂ ਗਈਆਂ, ਜਿਹਦੇ ਵਿੱਚ ਚਾਰ ਵੇਦ, ਛੇ ਵੇਦਾਂਤ ਦੇ ਵਿਦਾਂਗ ਵੇਦਾਂਤ ਦੇ ਅੰਗ ਆ ਜਾਂਦੇ ਆ, ਜਿਵੇਂ ਸਿੱਖਿਆ, ਕਲਪ, ਨਿਰੁਕਤ, ਜੋਤਿਸ਼, ਪਿੰਗਲ, ਵਿਆਕਰਨ, ਨਿਆਏ, ਮੀਮਾਂਸਾ, ਪੁਰਾਣ, ਧਰਮ ਸ਼ਾਸਤਰ। ਜਾਂ ਇਸ ਤਰ੍ਹਾਂ ਵੀ ਵਿਦਵਾਨ ਕਹਿੰਦੇ ਵੀ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ ਤੇ ਅੰਤਸ਼ਕਰਨ ਦੇ ਵਿੱਚ ਚਾਰ ਚੀਜ਼ਾਂ ਮਨ, ਬੁੱਧ, ਚਿੱਤ ਤੇ ਅਹੰਕਰਨ। ਇਹ ਚੌਦਾਂ ਜਿਹੜੀਆਂ ਇਹਨਾਂ ਨੂੰ ਸਾਧ ਲੈਂਦਾ ਗੁਰਸਿੱਖ। ਫਿਰ ਉਹ ਕੀ ਕਰਦਾ? ਗੁਰਮਤਿ ਅਵਗਤ ਅਕਥ ਕਹਾਣੀ। ਜੋ ਅਵਗਤ ਅਬਿਨਾਸੀ ਪ੍ਰਭੂ ਹੈ ਨਾ, ਜਿਹਦਾ ਕਦੇ ਵੀ ਨਾਸ ਨਹੀਂ ਹੁੰਦਾ, ਉਹਦੀ ਜਿਹੜੀ ਅਕਥ ਕਥਨ ਤੋਂ ਰਹਿਤ ਹੈ ਕਥਾ, ਉਹਨੂੰ ਕਰਨ ਦੇ ਸਮਰੱਥ ਹੋ ਜਾਂਦਾ ਗੁਰਮੁਖ। ਉਹਨੂੰ ਕਥਨ ਕਰਨ ਲੱਗ ਪੈਂਦਾ, ਉਹਨੂੰ ਚੌਦਾਂ ਵਿਦਿਆ ਸੁਪਰਨ ਹੋ ਜਾਂਦੀਆਂ ਨੇ ਜਿਹੜਾ ਸਿਮਰਨ ਭਜਨ ਕਰਦਾ। ਚੌਦਹ ਭਵਨ ਉਲੰਘ ਕੈ ਨਿਜ ਘਰ ਵਾਸ ਨੇਹੁ ਨਿਰਬਾਣੀ। ਫਿਰ ਚੌਦਾਂ ਭਵਨ ਮੰਨੇ ਗਏ ਨੇ ਨਾ, ਸੱਤ ਪਤਾਲ ਮੰਨੇ ਜਾਂਦੇ, ਸੱਤ ਆਕਾਸ਼ ਮੰਨੇ ਜਾਂਦੇ ਆ, ਆਪਣੇ ਆਪਣੇ ਮਤ। ਪਰ ਗੁਰਮਤਿ ਨਹੀਂ ਇਸ ਚੀਜ਼ ਨੂੰ ਮੰਨਦੀ। ਗੁਰਮਤਿ ਕਹਿੰਦੀ ਹੈ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਓੜ ਕੋੜਕ ਭਾਲ ਥੱਕੇ ਵੇਦ ਕਹਿਨ ਇੱਕ ਬਾਤ। ਹਾਂ ਠੀਕ ਹੈ, ਜਿੰਨੀ ਕੁ ਬੁੱਧੀ ਕਿਸੇ ਨੂੰ ਪਰਮੇਸ਼ਰ ਨੇ ਦਿੱਤੀ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਕਿ ਜਿੰਨੀ ਕੁ ਬੁੱਧੀ ਕਿਸੇ ਨੂੰ ਮਿਲੀ ਹੁੰਦੀ, ਉਸ ਬੁੱਧੀ ਦੇ ਅਨੁਸਾਰ, ਜਿਵੇਂ ਇਸਲਾਮ ਦੇ ਵਿੱਚ ਕਿਹਾ ਜਾਂਦਾ ਚੌਦਾਂ ਤਬਕ ਨੇ, ਵੀ ਸੱਤ ਪਤਾਲ ਹੈ, ਸੱਤ ਆਕਾਸ਼ ਹੈ। ਮੁਹੰਮਦ ਸਾਹਿਬ ਦੀ ਪਹੁੰਚ ਉੱਥੋਂ ਤੱਕ ਸੀ, ਉਹ ਸੱਤਾਂ ਤੱਕ ਪਹੁੰਚ ਸਕੇ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਪਹੁੰਚ ਲੱਖਾਂ ਤੱਕ ਹੈ। ਮਹਾਰਾਜ ਕਹਿੰਦੇ ਲੱਖਾਂ ਤੋਂ ਵੀ ਅੱਗੇ ਨੇ, ਓੜਕ ਓੜਕ ਭਾਲ ਥੱਕੇ, ਥੱਕ ਗਏ ਭਾਲਦੇ ਭਾਲਦੇ, ਵੀ ਅੰਤ ਨਹੀਂ ਪਾ ਸਕੇ ਕੋਈ ਪਤਾਲਾਂ ਆਕਾਸ਼ਾਂ ਦਾ। ਇਸ ਤਰ੍ਹਾਂ ਹੀ ਗੁਰਮੁਖ ਜਨ ਜਿਹੜੇ ਨੇ ਨਾ, ਉਹ ਇਹਨਾਂ ਤੋਂ ਲੰਘ ਕਰਕੇ ਨਿਜ ਘਰ, ਆਪਣਾ ਜਿਹੜਾ ਆਤਮਿਕ ਸਰੂਪ ਹੈ, ਜੋ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਵੀ ਜਿਹੜਾ ਸਾਡਾ ਅਸਲੀ ਸਰੂਪ ਹੈ ਨਾ, ਉਹਦੇ ਵਿੱਚ ਵਾਸਾ ਕਰਦੇ ਤੇ ਨਿਰਬਾਣੀ ਬੰਧਨਾਂ ਤੋਂ ਰਹਿਤ ਹੋ ਕਰਕੇ ਉਸ ਪ੍ਰਭੂ ਦੇ ਨਾਲ ਪਿਆਰ ਪਾਉਂਦੇ। ਨੇਹੋ ਨਿਰਬਾਣੀ, ਉਸ ਵਾਹਿਗੁਰੂ ਨਾਲ ਉਹਨਾਂ ਦਾ ਪਿਆਰ ਹੈ ਜਿਹੜਾ ਪੈ ਜਾਂਦਾ ਹੈ। ਪੰਦਰਾਂ ਥਿੱਤੀ ਪੱਖ ਇੱਕ, ਕ੍ਰਿਸ਼ਨ ਸੁਕਲ ਦੋਇ ਪੱਖ ਨੀਸਾਣੀ। ਹੁਣ ਇਸ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਨੇ ਚੌਦਾਂ ਦੀ ਗਿਣਤੀ, ਪੰਦਰਾਂ ਦੀ ਗਿਣਤੀ, ਸੋਲਾਂ ਤੇ ਸਤਾਰਾਂ ਦੀ ਗਿਣਤੀ ਕੀਤੀ ਹੈ ਕਿ ਗੁਰਮੁਖ ਜਿਹੜੇ ਨੇ ਇਹਨਾਂ ਤੋਂ ਉਹਨਾਂ ਦੀ ਅਵਸਥਾ ਵੱਖਰੀ ਹੁੰਦੀ, ਉੱਪਰ ਲੰਘ ਚੁੱਕੇ ਹੁੰਦੇ ਆ। ਪੰਦਰਾਂ ਥਿੱਤੀ ਪੱਖ ਇੱਕ, ਕਹਿੰਦੇ ਪੰਦਰਾਂ ਥਿੱਤਾਂ ਹੁੰਦੀਆਂ ਨੇ, ਉਹਨੂੰ ਇੱਕ ਪੱਖ ਕਿਹਾ ਜਾਂਦਾ।
ਏਕਮ, ਦੂਜ, ਤੀਜ, ਚੌਥ, ਪੰਚਮੀ, ਇਸ ਤਰ੍ਹਾਂ ਪੰਦਰਾਂ ਥਿੱਤਾਂ ਹੁੰਦੀਆਂ। ਮੱਸਿਆ ਤੋਂ ਬਾਅਦ ਜਿਹੜੀ ਹੈ ਏਕਮ ਹੁੰਦੀ ਹੈ, ਏਕਮ ਤੋਂ ਲੈ ਕੇ ਪੁੰਨਿਆਂ ਤੱਕ ਪੰਦਰਾਂ ਥਿੱਤਾਂ ਬਣਦੀਆਂ। ਪੁੰਨਿਆਂ ਤੋਂ ਫਿਰ ਬਾਅਦ ਵਿੱਚ ਏਕਮ ਆਉਂਦੀ ਹੈ, ਉਸ ਏਕਮ ਤੋਂ ਲੈ ਕੇ ਮੱਸਿਆ ਤੱਕ ਪੰਦਰਾਂ ਥਿੱਤਾਂ ਬਣਦੀਆਂ। ਇਹ ਦੋ ਪੱਖ ਬਣ ਜਾਂਦੇ ਆ। ਪੰਦਰਾਂ ਥਿੱਤਾਂ ਦਾ ਇੱਕ ਪੱਖ, ਕ੍ਰਿਸ਼ਨ ਸ਼ੁਕਲ ਦੋਇ ਪੱਖ ਨਿਸ਼ਾਨੀ। ਭਾਈ ਸਾਹਿਬ ਕਹਿੰਦੇ ਕਿ ਕ੍ਰਿਸ਼ਨ ਤੇ ਸ਼ੁਕਲ, ਇੱਕ ਹਨੇਰ ਪੱਖ, ਕ੍ਰਿਸ਼ਨ ਹਨੇਰ ਪੱਖ ਤੇ ਸ਼ੁਕਲ ਚਾਨਣ ਪੱਖ, ਇਹ ਦੋ ਪੱਖ ਹੈ। ਪੰਦਰਾਂ ਥਿੱਤਾਂ ਦਾ ਇੱਕ ਪੱਖ, ਇੱਕ ਮਹੀਨੇ ਵਿੱਚ ਦੋ ਪੱਖ ਹੁੰਦੇ ਨੇ, ਇੱਕ ਹਨੇਰ ਪੱਖ ਹੁੰਦਾ, ਇੱਕ ਚਾਨਣ ਪੱਖ ਹੁੰਦਾ। ਹਨੇਰ ਪੱਖ ਕਿਹੜਾ? ਜਿਹੜਾ ਪੁੰਨਿਆਂ ਤੋਂ ਇੱਕ ਦਿਨ, ਪੁੰਨਿਆਂ ਤੋਂ ਅਗਲੇ ਦਿਨ ਏਕਮ ਹੁੰਦੀ, ਏਕਮ ਤੋਂ ਲੈ ਕੇ ਮੱਸਿਆ ਤੱਕ ਇਹਨੂੰ ਹਨੇਰ ਪੱਖ ਕਿਹਾ ਜਾਂਦਾ। ਫਿਰ ਮੱਸਿਆ ਤੋਂ ਅਗਲੇ ਦਿਨ ਫਿਰ ਏਕਮ ਹੁੰਦੀ, ਏਕਮ ਤੋਂ ਲੈ ਕੇ ਪੁੰਨਿਆਂ ਤੱਕ ਜਿਹੜਾ ਪੱਖ ਹੁੰਦਾ ਉਹਨੂੰ ਚਾਨਣ ਪੱਖ ਕਿਹਾ ਜਾਂਦਾ, ਸ਼ੁਕਲ ਪੱਖ ਵੀ ਕਹਿ ਦਿੰਦੇ ਉਹਨੂੰ। ਤੇ ਇਹ ਦੋ ਪੱਖਾਂ ਦੇ ਨਾਲ ਕਹਿੰਦੇ ਜਿਹੜਾ ਹੈ ਮਹੀਨਾ ਬਣ ਜਾਂਦਾ, ਇਹ ਮਹੀਨੇ ਦੀ ਨਿਸ਼ਾਨੀ ਹੈ। ਸੋਲਹ ਸਾਰ ਸੰਘਾਰ ਕਰ ਜੋੜਾ ਜੁੜਿਆ ਨਿਰਭਉ ਜਾਣੀ। ਫਿਰ ਸੋਲਾਂ ਕਹਿੰਦੇ ਸਾਰ ਨਰਦਾਂ ਨੇ ਜਿਹੜੀਆਂ, ਇੱਕ ਇੱਕ ਖੇਡ ਆ ਨਾ ਚੌਪੜ ਦੀ, ਉਹ 'ਚ ਸੋਲਾਂ ਨਰਦਾਂ ਹੁੰਦੀਆਂ, ਚਾਰ ਖਾਨਿਆਂ ਵਾਲੀ ਖੇਡ ਖੇਡੀ ਜਾਂਦੀ ਹੈ ਜਿਹਦੇ ਵਿੱਚ ਇਹਨੂੰ ਚੌਪੜ ਵੀ ਕਹਿੰਦੇ ਆ, ਤੇ ਚਾਰੇ ਪਾਸੇ ਇਹਦੇ ਪਾਏ ਜਾਂਦੇ ਆ, ਤੇ ਇਹਨੂੰ ਚੁਕਾਉਣਾ ਜਿਹਾ ਮੁਰੱਬਾ ਖਾਨਾ ਬਣਾਇਆ ਜਾਂਦਾ, ਤੇ ਉਹਦੇ ਵਿੱਚ ਜਾਂ ਤਾਂ ਕੌਡੀਆਂ ਦੇ ਨਾਲ ਤੇ ਜਾਂ ਉਹ ਇੱਕ ਗੀਟੀ ਜਿਹੀ ਹੁੰਦੀ ਉਹਨੂੰ ਸਿੱਟ ਕੇ ਚਾਲ ਚੱਲੀ ਜਾਂਦੀ ਹੈ। ਪੁਰਾਣੇ ਸਮੇਂ 'ਚ ਕੌਡੀਆਂ ਨਾਲ ਖੇਡਿਆ ਜਾਂਦਾ ਸੀ ਵੀ ਉਹ ਕੌਡੀਆਂ ਲੈ ਲੈਂਦੇ ਕੋਈ ਛੇ ਜਾਂ ਸੱਤ, ਉਹਨਾਂ ਨੂੰ ਸਿੱਟਣਾ। ਜੇ ਉਹ ਕੌਡੀਆਂ ਆਪਾਂ ਦੇਖੀਆਂ ਕੌਡੀਆਂ ਵੀ ਉਹ ਇੱਕ ਪਾਸਾ ਉਹਨਾਂ ਦਾ ਖੁੱਲ੍ਹਾ ਹੁੰਦਾ ਸੀ ਮੂੰਹ, ਜੇ ਉਹ ਉੱਪਰ ਆ ਜਾਣਾ ਓਨੀਆਂ ਉਹ ਚੱਲਣੀਆਂ, ਇਹ ਹਿਸਾਬ ਨਾਲ ਉਹ ਚੌਪੜ ਖੇਡੀ ਜਾਂਦੀ ਸੀ। ਤੇ ਇੱਥੇ ਚੌਪੜ ਕਿਹੜੀ ਭਾਈ ਸਾਹਿਬ ਜੀ ਕਹਿੰਦੇ ਵੀ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਪੰਜ ਵਿਸ਼ੇ ਵਿਸ਼ੇ ਨੇ ਜਿਹੜੇ ਸ਼ਬਦ, ਸਪਰਸ਼, ਰੂਪ, ਰਸ, ਗੰਧ, ਤੇ ਪੰਜ ਹੀ ਅਵਿਦਿਆ। ਪੰਜ ਜਿਹੜੇ ਕਲੇਸ਼ ਨੇ ਉਹਨਾਂ ਨੂੰ ਕਲੇਸ਼ ਵੀ ਕਹਿ ਦਿੱਤਾ ਜਾਂਦਾ, ਅਵਿਦਿਆ, ਅਸੰਮਤਾ, ਰਾਗ, ਦਵੈਸ਼, ਅਭਿਨਿਵੇਸ਼, ਇਹ ਪੰਦਰਾਂ ਹੋ ਗਏ। ਤੇ ਇਹਨਾਂ ਪੰਦਰਾਂ ਨੂੰ ਨਾਲ ਮਨ ਨੂੰ ਸੰਘਾਰ ਕਰਕੇ, ਸੋਲ੍ਹਵਾਂ ਮਨ, ਕਹਿੰਦੇ ਇਹਨਾਂ ਨੂੰ ਸੰਘਾਰ ਕਰਕੇ ਜੀਵ ਤੇ ਈਸ਼ ਜੋੜਾ ਜੁੜਿਆ ਨਿਰਭਉ ਜਾਣੀ। ਜੀਵ ਤੇ ਈਸ਼, ਆਪਾਂ ਆਪਣੇ ਆਪ ਨੂੰ ਜੀਵ ਸਮਝਦੇ ਹਾਂ, ਈਸ਼ ਪਰਮੇਸ਼ਰ ਨੂੰ ਵੱਖਰਾ ਸਮਝਦੇ ਹਾਂ ਨਾ, ਪਰ ਕਹਿੰਦੇ ਜਦੋਂ ਜੀਵ ਇਹਨਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਪੰਜ ਵਿਸ਼ਿਆਂ ਨੂੰ, ਸ਼ਬਦ, ਸਪਰਸ਼, ਰਸ, ਰੂਪ, ਗੰਧ ਨੂੰ, ਤੇ ਪੰਜ ਕਲੇਸ਼ ਜਿਹੜੇ ਅਵਿਦਿਆ, ਸਮਤਾ, ਰਾਗ, ਦਵੈਸ਼, ਅਭਿਨਿਵੇਸ਼, ਤੇ ਮਨ ਦਾ ਸੰਘਾਰ ਕਰ ਲੈਂਦਾ ਨਾ, ਤੇ ਫਿਰ ਉਹ ਜੀਵ ਤੇ ਈਸ਼ ਦੇ ਵਿੱਚ ਜੁੜ ਜਾਂਦਾ, ਉਹ ਉਹਨੂੰ ਇਹ ਫਰਕ ਹੀ ਨਹੀਂ ਮਹਿਸੂਸ ਹੁੰਦਾ, ਉਹ ਈਸ਼ ਨੂੰ ਹੀ ਆਪਣਾ ਰੂਪ ਸਮਝਦਾ, ਆਪਣਾ ਰੂਪ ਸਮਝਦਾ ਕਿ ਮੈਂ ਉਹਦਾ ਹੀ ਰੂਪ ਹਾਂ। ਤੇ ਜੀਵ ਤੇ ਈਸ਼ ਦੀ ਜਦੋਂ ਏਕਤਾ ਹੋ ਜਾਂਦੀ ਨਾ, ਫਿਰ ਜੰਮਣ ਮਰਨ ਦਾ ਜਿਹੜਾ ਡਰ ਉਹਦਾ ਖਤਮ ਹੋ ਜਾਂਦਾ, ਉਹ ਨਿਰਭਉ ਹੋ ਜਾਂਦਾ, ਫਿਰ ਉਹਨੂੰ ਡਰ ਤੋਂ ਰਹਿਤ ਜਾਣਿਆ ਜਾਂਦਾ ਜਿਹੜਾ ਮਨੁੱਖ ਇਹਨਾਂ ਗੱਲਾਂ ਨੂੰ ਸਾਧ ਲੈਂਦਾ। ਸੋਲਹ ਕਲਾ ਸੰਪੂਰਨੋ ਸਸ ਘਰ ਸੂਰਜ ਵਿਰਤੀ ਹਾਣੀ। ਕਹਿੰਦੇ ਚੰਦਰਮਾ ਦੀਆਂ ਸੋਲਾਂ ਕਲਾ ਸੰਪੂਰਨ ਹੁੰਦੀਆਂ, ਪਰ ਕਹਿੰਦੇ ਜਦੋਂ ਦੇਖੋ ਸੂਰਜ ਦੇ ਘਰ ਦੇ ਵਿੱਚ ਜਾਣ ਕਰਕੇ ਨਾ ਆਪਣੀ ਜ਼ੁਬਾਨ ਦੇ ਨਾਲ ਗੁਣਾਂ ਦੀ ਸਿਫਤ ਕਰਨ ਨਾਲ ਘਾਟਾ ਹੀ ਪੈਂਦਾ। ਕਹਿਣ ਤੋਂ ਭਾਵ ਕੀ ਕਿ ਕੋਈ ਜੋ ਬੰਦਾ ਕਹੇ ਮੈਂ ਮੇਰੇ ਕੋਲੇ ਬੜੇ ਗੁਣ ਨੇ, ਪਰ ਕਹਿੰਦੇ ਜਦੋਂ ਗੁਣਾਂ ਆਪਣੇ ਸ਼ਲਾਘਾ ਕਰਨ ਲੱਗ ਪੈਂਦਾ ਮਨੁੱਖ, ਉਹਨੂੰ ਘਾਟਾ ਪੈਂਦਾ। ਪਰ ਜਦੋਂ ਸੂਰਜ ਚੜ੍ਹ ਜਾਂਦਾ, ਸੱਸ ਘਰ ਸੂਰਜ ਵਿਰਤੀ ਹਾਣੀ, ਜਦੋਂ ਸੂਰਜ ਕਹਿੰਦੇ ਚੜ੍ਹ ਜਾਂਦਾ ਤੇ ਫਿਰ ਕਹਿੰਦੇ ਜਿਹੜਾ ਚੰਦਰਮਾ ਦਾ ਤੇਜ ਪ੍ਰਤਾਪ ਉਹ ਘਟ ਜਾਂਦਾ। ਆਪਾਂ ਦੇਖਦੇ ਆ ਨਾ ਰਾਤ ਨੂੰ ਚੰਦਰਮਾ ਹੁੰਦਾ, ਪਰ ਜਿਵੇਂ ਹੁਣ ਦਿਨ ਚੜ੍ਹੇਗਾ, ਸੂਰਜ ਚੜ੍ਹ ਜਾਵੇਗਾ ਤੇ ਚੰਦਰਮਾ ਦਾ ਪ੍ਰਤਾਪ ਘਟ ਜਾਂਦਾ। ਭਾਵੇਂ ਚੰਦਰਮਾ ਦੇ ਵਿੱਚ ਸੋਲਾਂ ਕਲਾਂ ਨੇ, ਪਰ ਉਹ ਸੋਲਾਂ ਕਲਾਂ ਦਿਨ ਦੇ ਸਮੇਂ ਛਿਪ ਜਾਂਦੀਆਂ, ਉਹਦਾ ਪ੍ਰਤਾਪ ਘਟ ਜਾਂਦਾ ਹੈ। ਨਾਰ ਸੋਲਹ ਸਿਗਾਰ ਕਰ ਸੇਜ ਪਧਾਰ ਪਿਰਮ ਰਸ ਮਾਣੀ। ਕਹਿੰਦੇ ਸੋਲਾਂ ਸ਼ਿੰਗਾਰ ਮੰਨੇ ਗਏ ਨੇ ਇਸਤਰੀ ਦੇ, ਤੇ ਜੇ ਉਹ ਸੋਲਾਂ ਸ਼ਿੰਗਾਰ ਕਰਦੀ ਹੈ ਤੇ ਆਪਣੇ ਪਤੀ ਦਾ ਪ੍ਰੇਮ ਹੈ ਜਿਹੜਾ ਉਹ ਮਾਣਦੀ ਹੈ। ਤੇ ਜਗਿਆਸੂ ਜਨ ਰੂਪ, ਜਗਿਆਸੂ ਰੂਪ ਇਸਤਰੀ ਹੈ ਜਿਹੜਾ, ਅਸੀਂ ਵੀ ਜੀਵ ਰੂਪੀ ਇਸਤਰੀਆਂ ਸਾਰੀਆਂ, ਅਸੀਂ ਕਿਹੜਾ ਸ਼ਿੰਗਾਰ ਕਰਨਾ, ਗੁਰਸਿੱਖ ਨੇ ਕਿਹੜਾ ਸ਼ਿੰਗਾਰ ਕਰਨਾ? ਵਾਹਿਗੁਰੂ ਅਕਾਲ ਪੁਰਖ ਜੋ ਸਾਡਾ ਖਸਮ ਹੈ, ਮਾਲਕ ਹੈ, ਉਹਨੂੰ ਖੁਸ਼ ਕਰਨ ਵਾਸਤੇ, ਉਹਦਾ ਆਨੰਦ ਮਾਣਨ ਵਾਸਤੇ, ਉਹਦੀ ਸੇਜਾ ਪ੍ਰਾਪਤ ਕਰਨ ਵਾਸਤੇ, ਆਤਮਿਕ ਸਰੂਪ ਨੂੰ ਪ੍ਰਾਪਤ ਕਰਨ ਵਾਸਤੇ ਗੁਰਸਿੱਖ ਨੇ ਕਿਹੜੇ ਸ਼ਿੰਗਾਰ ਕਰਨੇ? ਸੋਲਾਂ ਸ਼ਿੰਗਾਰ। ਜਿਵੇਂ ਇਸਤਰੀਆਂ ਦੇ ਸੋਲਾਂ ਸ਼ਿੰਗਾਰ ਲਿਖੇ ਨੇ ਵਿਦਵਾਨ ਲਿਖਦੇ, ਤ੍ਰੈ ਕਾਲੇ ਦੋ ਉਜਲੇ ਪਤਲੇ ਪੰਜ ਪ੍ਰਕਾਰ, ਚਾਰ ਕਠਨ ਦੋ ਚੀਕਨੇ ਜਿਹ ਸੋਲਾਂ ਸ਼ਿੰਗਾਰ। ਪਰ ਗੁਰਸਿੱਖ ਨੇ ਕਿਹੜੇ ਸ਼ਿੰਗਾਰ ਕਰਨੇ? ਸਤ, ਸੰਤੋਖ, ਦਇਆ, ਧਰਮ, ਵਿਚਾਰ, ਸਮ, ਦਮ, ਉਪਰਾਮਤਾ, ਤਿਤਿਕਸ਼ਾ, ਸ਼ਰਧਾ, ਸਮਾਧਾਨਤਾ, ਪੰਜਾਂ ਤੱਤਾਂ ਦੀ ਧਾਰਨਾ। ਪੰਜ ਤੱਤ ਨੇ, ਪੌਣ, ਪਾਣੀ, ਆਕਾਸ਼, ਧਰਤੀ, ਹਵਾ, ਇਹ ਪੰਜ ਤੱਤਾਂ ਤੋਂ ਸਾਡਾ ਸਰੀਰ ਬਣਿਆ। ਇਹਨਾਂ ਪੰਜਾਂ ਤੱਤਾਂ ਦੀ ਧਾਰਨਾ, ਜਿਵੇਂ ਆਕਾਸ਼ ਤੋਂ ਕੀ ਲੈਣਾ? ਨਿਰਖੋਭਤਾ, ਪੌਣ ਤੋਂ ਕੀ ਲੈਣਾ? ਗਮਤਾ, ਹਵਾ ਤੋਂ ਗਮਤਾ ਲੈਣੀ, ਅੱਗ ਤੋਂ ਪ੍ਰਕਾਸ਼ਤਾ, ਪਾਣੀ ਤੋਂ ਨਿਰਬਲਤਾ ਲੈਣੀ ਹੈ, ਧਰਤੀ ਤੋਂ ਧੀਰਜਤਾ ਲੈਣੀ ਹੈ। ਇਹਨਾਂ ਗੁਣਾਂ ਦਾ ਕਹਿੰਦੇ ਸ਼ਿੰਗਾਰ ਕਰਨਾ। ਤੇ ਇਹ ਸ਼ਿੰਗਾਰ ਕਰਕੇ ਕਹਿੰਦੇ ਅੰਤਸ਼, ਜਿਹੜੀ ਸਾਡੀ ਅੰਤਸ਼ਕਰਨ ਰੂਪ ਸੇਜਾ ਨਾ, ਫਿਰ ਪ੍ਰਮਾਤਮਾ ਜਿਹੜਾ ਪਰਮੇਸ਼ਰ ਹੈ, ਸਾਡਾ ਪਤੀ ਹੈ, ਉਹ ਉਸ ਸੇਜਾ ਦੇ ਉੱਤੇ ਆਉਂਦਾ। ਫਿਰ ਜਿਹੜਾ ਇਹ ਜੀਵ ਹੈ, ਗੁਰਸਿੱਖ ਹੈ, ਫਿਰ ਇਹ ਆਨੰਦ ਮਾਣਦਾ। ਇਸ ਤਰ੍ਹਾਂ ਕਹਿੰਦੇ ਸੋਲਾਂ ਸ਼ਿੰਗਾਰ ਸਤ ਸੰਤੋਖ ਦਇਆ ਧਰਮ ਦੇ ਗੁਰਸਿੱਖ ਜਿਹੜੇ ਕਰਦੇ ਹਨ। ਸਿਵ ਤੇ ਸਗਤ ਸਤਾਰਹਿ ਬਾਣੀ।
ਸ਼ਿਵ ਕਹਿੰਦੇ ਕਲਿਆਣ ਸਰੂਪ ਪ੍ਰਭੂ ਹੈ, ਉਹਦੀ ਇੱਕ ਚੇਤਨ ਸਤਾ, ਇੱਕ ਰੂਪ ਕਲਾ ਤੇ ਸਖਤ ਮਾਇਆ ਦੀਆਂ ਜਿਹੜੀਆਂ ਸੋਲਾਂ ਕਲਾਂ ਨੇ। ਵਾਹਿਗੁਰੂ ਦੀ ਚੇਤਨ ਸਤਾ ਇੱਕ ਕਲਾ ਤੇ ਮਾਇਆ ਦੀਆਂ ਸੋਲਾਂ ਕਲਾਂ ਮਿਲ ਕਰਕੇ ਕਹਿੰਦੇ ਉਹਦੇ ਵਿੱਚ ਜਿਵੇਂ ਪੰਜ ਦਸ ਪ੍ਰਾਣ ਹੋ ਗਏ, ਪੰਜ ਤੱਤ ਹੋ ਗਏ, ਮਨ ਹੋ ਗਿਆ, ਇਸ ਤਰ੍ਹਾਂ ਕਹਿੰਦੇ ਸਤਾਰਾਂ ਬਾਣੀ, ਸਤਾਰਾਂ ਸ਼ਕਤੀਆਂ ਬਣ ਜਾਂਦੀਆਂ ਤੇ ਸਤਾਰਾਂ ਤੱਤਾਂ ਦਾ ਹੀ ਪ੍ਰਭੂ ਦੀ ਇੱਕ ਚੇਤਨ ਸਤਾ ਪਾ ਕਰਕੇ ਮਾਇਆ ਦੀਆਂ ਸੋਲਾਂ ਸ਼ਕਤੀਆਂ ਤੋਂ ਇਹ ਸੂਖਮ ਦੇਹ ਜਿਹੜੀ ਹੈ ਸਾਡੀ ਬਣਦੀ। ਇੱਕ ਤਾਂ ਸਾਡਾ ਇਹ ਅਸਥੂ ਬਾਹਰ ਦਿਸਦਾ ਸਰੀਰ ਹੈ ਨਾ, ਜਿਹੜਾ ਆਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਆ ਸਰੀਰ ਦਿਸਦਾ, ਇੱਕ ਸਾਡੇ ਅੰਦਰ ਸੂਖਮ ਸਰੀਰ ਹੈ ਜਿਹੜਾ ਸਤਾਰਾਂ ਤੱਤਾਂ ਦਾ ਬਣਿਆ ਹੋਇਆ। ਉਹ ਸਤਾਰਾਂ ਤੱਤਾਂ ਦਾ ਸੂਖਮ ਸਰੀਰ ਹੈ ਜਿਹੜਾ, ਉਹ ਵਾਹਿਗੁਰੂ ਦੀ ਚੇਤਨ ਕਲਾ ਸ਼ਕਤੀ ਦੇ ਨਾਲ ਸੋਲਾਂ ਮਾਇਆ ਦੀਆਂ ਸ਼ਕਤੀਆਂ ਬਣਾ ਕਰਕੇ ਸਤਾਰਵਾਂ ਚੇਤਨ ਸ਼ਕਤੀ ਜਿਹੜੀ ਵਾਹਿਗੁਰੂ ਦੀ ਪਾ ਕਰਕੇ ਉਹ ਸੂਖਮ ਸਰੀਰ ਸਾਡਾ ਜਿਹੜਾ ਹੈ ਤਿਆਰ ਹੁੰਦਾ। ਸੋ ਇੱਥੇ ਭਾਈ ਸਾਹਿਬ ਜੀ ਨੇ ਜਿਹੜਾ ਹੈ ਤੇ ਇਸ ਚੌਦਾਂ ਨੰਬਰ ਪੌੜੀ ਦੇ ਵਿੱਚ ਭਾਈ ਸਾਹਿਬ ਨੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਦੀ ਗਿਣਤੀ ਕਰਕੇ ਨਾਲ ਗੁਰਮੁਖਾਂ ਦਾ ਜੀਵਨ ਦੱਸਿਆ ਕਿ ਗੁਰਮੁਖ ਜਿਹੜੇ ਨੇ ਉਹ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਹੀ ਜੁੜਦੇ ਆ, ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕਰਕੇ ਪ੍ਰੇਮ ਰਸ ਨੂੰ ਮਾਣਦੇ ਆ, ਆਪ ਉਹ ਨਾਮ ਜਪਦੇ ਆ, ਹੋਰ ਉਹਨਾਂ ਨੂੰ ਨਾਮ ਜਪਾਉਂਦੇ ਆ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਇਹ ਪਵਿੱਤਰ ਪਾਵਨ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਸਾਡਾ ਲੋਕ ਪਰਲੋਕ ਸੁਹੇਲਾ ਹੋ ਜਾਵੇ। ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਨਾਰ ਸੋਲਹ ਸੀਗਾਰ ਕਰ ਸੇਜ ਪਧਾਰ ਪਿਰਮ ਰਸ ਮਾਣੀ, ਸੇਵਤੈ ਸਖਤ ਸਤਾਰਹਿ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ।